ਲਓ ਜੀ, ਮੈਂ ਅੱਜ ਤੁਹਾਡੇ ਲਈ ਬਹੁਤ ਹੀ ਵਧੀਆ ਇੱਕ ਵੀਡੀਓ ਲੈ ਕੇ ਆਈ ਹਾਂ, ਉਹ ਹੈਗੀ ਇੱਕ ਚੁਟਕੀ। ਚੁਟਕੀ ਦੇਖੋ ਮਾਰੋ ਤਾਂ ਵੀ ਆਪਾਂ ਬੜਾ ਹੀ ਸੋਹਣਾ ਫੀਲ ਹੁੰਦਾ ਤੇ ਇੱਕ ਚੁਟਕੀ ਚੀਜ਼ਾਂ ਲਵਾਂਗੇ, ਦੇਖੋ ਉਹ ਵੀ ਬਹੁਤ ਫਾਇਦੇਮੰਦ ਹੋਣਗੀਆਂ। ਚੁਟਕੀ ਨਵਾਂ ਸ਼ਬਦ ਵੀ ਆ ਤੇ ਪੁਰਾਣਾ ਵੀ ਆ। ਤੇ ਦੇਖੋ ਇੱਕ ਚੁਟਕੀ ਦਾ ਕਮਾਲ, ਤੇ ਤੁਸੀਂ ਤੂੰ ਕੀਮਤ ਕੀ ਜਾਣੇ ਇੱਕ ਚੁਟਕੀ ਦੀ। ਤੇ ਇੱਕ ਚੁਟਕੀ ਤੋਂ ਜ਼ਿਆਦਾ ਆਪਾਂ ਲੈਣਾ ਨਹੀਂ। ਇਹ ਆਪਣੇ ਰਸੋਈ ਦੇ ਵਿੱਚ ਘਰ 'ਚ ਇਹ ਚੀਜ਼ਾਂ ਹੁੰਦੀਆਂ। ਲਓ ਆਪਾਂ ਹੁਣ ਆ ਜਾਓ ਤੇ ਇਹ ਚੀਜ਼ਾਂ ਮੈਂ ਤੁਹਾਨੂੰ ਦੱਸਾਂ ਵੀ ਕਿਹੜੀਆਂ ਹੁੰਦੀਆਂ ਵਾ। ਤੇ ਇਹ ਆਪਣੇ ਸਾਰੇ ਜਿਹੜੇ ਵੀ ਆਹ ਥੋੜ੍ਹੀ ਜਿਹੀ ਸਕਿਨ ਇਸ ਤਰ੍ਹਾਂ ਹੋ ਜਾਂਦੀ ਆ, ਇਹ ਨਾ ਸੋਚੋ ਵੀ ਆਪਾਂ ਬਹੁਤ ਜ਼ਿਆਦਾ ਸੁੰਦਰ ਬਣਨ ਲਈ ਇਹ ਚੀਜ਼ਾਂ ਕਰਦੇ ਆ। ਆਪਾਂ ਨੂੰ ਰੱਬ ਨੇ ਕੁਦਰਤੀ ਚਿਹਰੇ ਦਿੱਤੇ ਹੋਏ ਆ, ਪਰ ਬਸ ਉਹਨਾਂ ਨੂੰ ਇੱਕ ਸਾਫ਼ ਸੁਥਰਾ ਰੱਖਣਾ ਤੇ ਫਰੈਸ਼ ਹੋਣਾ ਵੀ ਆਪਾਂ ਠੀਕ ਲੱਗੀਏ ਤੇ ਬਾਹਾਂ ਨੂੰ ਵੀ ਥੋੜ੍ਹਾ ਜਿਹਾ ਆਪਾਂ ਆਪਣੇ ਆਪ ਨੂੰ ਵੀ ਇਹ ਮਸਾਜ ਕਰਦੇ ਰਹੀਏ। ਤੇ ਇਸ ਤਰ੍ਹਾਂ ਚਲੋ ਆਓ ਤੇ ਵੀ ਮੈਂ ਤੁਹਾਨੂੰ ਦਿਖਾਉਂਦੀ ਆ ਵੀ ਕੀ ਚੀਜ਼ਾਂ ਨੇ ਜੋ ਆਪਣੀ ਰਸੋਈ 'ਚ, ਸਿਰਫ ਰਸੋਈ ਦੇ ਵਿੱਚ ਹੀ ਹੁੰਦੀਆਂ, ਡੇਲੀ ਹੁੰਦੀਆਂ। ਕਈ ਵਾਰ ਆਪਾਂ ਦੁੱਧ ਉਬਾਲਦੇ ਟਾਈਮ ਜਾਂ ਕੋਈ ਵੀ ਕੰਮ ਕਰਦੇ ਟਾਈਮ ਆਪਾਂ ਇਹ ਚੀਜ਼ ਕਰ ਸਕਦੇ ਹਾਂ। ਤੇ ਇਹ ਆਪਣੀ ਜਿਹੜਾ ਸਕਿਨ ਆ ਇੱਕਦਮ ਬਹੁਤ ਹੀ ਜ਼ਿਆਦਾ ਵਧੀਆ ਹੋ ਜਾਂਦੀ ਆ। ਤੇ ਇਹ ਤੁਸੀਂ ਜ਼ਰੂਰ ਕਰਕੇ ਦੇਖਣਾ। ਤੇ ਮੈਂ ਤੁਹਾਨੂੰ ਦਿਖਾਉਂਦੀ ਆ ਇਸ ਵੀਡੀਓ ਦੇ ਵਿੱਚ ਵੀ ਮੈਂ ਕੀ ਲਿਆ ਇੱਕ ਚੁਟਕੀ। ਤੇ ਹਰ ਚੀਜ਼ ਆਪਾਂ ਇੱਕ ਚੁਟਕੀ ਹੀ ਲੈਣੀ ਆ। ਤੇ ਚਲੋ ਜੀ, ਇਹ ਮੈਂ ਤੁਹਾਨੂੰ ਦਿਖਾਉਣ ਲੱਗੀ ਆ। ਲਓ ਜੀ, ਇਹ ਹੈ ਆ ਚੁਟਕੀ ਆ, ਇੱਕ ਚੁਟਕੀ ਕਰੀਮ ਤੇ ਇੱਕ ਚੁਟਕੀ ਹਲਦੀ। ਇਹ ਪਹਿਲਾਂ ਦੋ ਮੇਨ ਚੀਜ਼ਾਂ ਹੀ ਲੈਣੀਆਂ ਤੇ ਇਹ ਆਪਣੇ ਘਰ 'ਚ ਹੁੰਦੀ ਆ, ਫਰੈਸ਼ ਲੈਣੀ ਆ ਬਿਲਕੁਲ। ਤੇ ਇਹਦੇ ਵਿੱਚ ਦਿਲ ਕਰਦਾ ਆਪਾਂ ਅਲੋਵੇਰਾ ਡਾਲ ਲਓ, ਜੇ ਤੁਸੀਂ ਨਹੀਂ ਲੈਣਾ ਨਾ ਵੀ ਲਓ, ਪਰ ਮੈਂ ਇਹਦੇ ਵਿੱਚ ਅਲੋਵੇਰਾ ਵੀ ਥੋੜ੍ਹਾ ਜਿਹਾ ਪਾ ਲੈਂਦੀ ਹੁੰਦੀ ਆ, ਕਿਉਂਕਿ ਅਲੋਵੇਰਾ ਵੈਸੇ ਵੀ ਸਕਿਨ ਲਈ ਅੱਛਾ ਹੁੰਦਾ ਵਾ। ਤੇ ਆਹ ਲਓ ਜੀ, ਮੈਂ ਪਾ ਲਿਆ ਅਲੋਵੇਰਾ। ਤੇ ਇਹ ਪਹਿਲਾਂ ਸਾਰੀ 'ਚ ਇਸ ਤਰ੍ਹਾਂ ਪਾਉਣਾ, ਇਹ ਇੱਕ ਚੁਟਕੀ ਨਹੀਂ ਹੈਗੀ, ਇਹ ਇੱਕ ਚਮਚ ਆ। ਤੇ ਇਹ ਪਰ ਆਪਾਂ ਕਿਵੇਂ ਇਹਦੀ ਇੱਕ ਚੁਟਕੀ ਬਣਾਉਣੀ ਆ, ਤੇ ਇਹ ਤੁਸੀਂ ਧਿਆਨ ਨਾਲ ਦੇਖਣਾ, ਜ਼ਿਆਦਾ ਵੀ ਨਹੀਂ ਲਾਉਣੀ ਹੈਗੀ। ਤੇ ਆਹ ਦੇਖੋ, ਇੱਕ ਆਪਾਂ ਛੋਟੀ ਉਂਗਲ ਦੇ ਵਿੱਚ ਇਹਨੂੰ ਐਂ ਮਿਕਸ ਕਰ ਲੈਣਾ। ਉਹਦੇ ਨਾਲ ਜਦੋਂ ਆਪਾਂ ਕਰ ਲਾਂਗੇ ਤੇ ਉਹਨੂੰ ਉਹਦੇ ਨਾਲ ਹੀ ਤੇ ਆਪਾਂ ਹਥੇਲੀ ਦੇ ਉੱਪਰ ਚੀਜ਼ਾਂ ਉਹੀ ਇੱਕ ਚੁਟਕੀ ਉਹ ਹੋ ਗਈ ਕਰੀਮ ਤੇ ਇੱਕ ਚੁਟਕੀ ਹਲਦੀ ਤੇ ਇੱਕ ਚੁਟਕੀ ਹੋ ਗਿਆ ਅਲੋਵੇਰਾ। ਇਹਨੂੰ ਆਪਾਂ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਪਾ ਕੇ ਹਥੇਲੀ ਦੇ ਉੱਪਰ ਇਸ ਤਰ੍ਹਾਂ ਮਿਕਸ ਕਰ ਲੈਣਾ ਬਿਲਕੁਲ। ਤੇ ਫਿਰ ਆਪਾਂ ਥੋੜ੍ਹੀ ਥੋੜ੍ਹੀ ਕਰਕੇ ਆਪਣੇ ਮੱਥੇ ਤੇ ਸਾਰੇ ਪਾ ਲੈਣੀ ਆ। ਤੇ ਇੱਥੇ ਮੈਂ ਜਿਹੜੀ ਚੁੰਨੀ ਆ ਇਹ ਤਾਂ ਬੰਨੀ ਹੋਈ ਆ ਵੀ ਆਪਣੇ ਵਾਲਾਂ 'ਚ ਰੋਜ਼ ਜਾਊ, ਆਪਾਂ ਵਾਲ ਡੇਲੀ ਨਹੀਂ ਵੀ ਧੋਂਦੇ ਤੇ ਵੀ ਆਪਾਂ ਨੂੰ ਇਹ ਚੁੰਨੀ ਵੀ ਬੰਨ੍ਹ ਲੈਣੀ ਚਾਹੀਦੀ ਹੈ। ਤੇ ਇਸ ਤਰ੍ਹਾਂ ਤੁਸੀਂ ਸਾਰੇ ਚਿਹਰੇ 'ਤੇ ਇਹਨੂੰ ਲਾ ਲਓ, ਤੇ ਜਿਹੜੀ ਆਪਾਂ ਹਥੇਲੀ 'ਤੇ ਬਣਾਈ ਆ ਲਾ ਕੇ ਸਾਰੇ ਚਿਹਰੇ 'ਤੇ, ਤੇ ਆਹ ਮੱਥੇ 'ਤੇ ਵੀ ਮੈਂ ਲਾ ਲਿਆ। ਦੇਖੋ ਮੱਥੇ 'ਤੇ ਥੋੜ੍ਹੀ ਜ਼ਿਆਦਾ ਲਾ ਲਓ। ਤੇ ਹੁਣ ਇਹਨੂੰ ਇਸ ਤਰ੍ਹਾਂ ਇਹ ਆਪਣੇ ਹੱਥ 'ਤੇ ਮਲ ਲਓ ਜਿਹੜੀ ਬਚੀ ਹੋਈ ਆ। ਤੇ ਤੇ ਆ ਫਿਰ ਆਪਾਂ ਕਰੀਮ ਲੈ ਲੈਣੀ ਆ, ਜਿਹੜੀ ਬਿਲਕੁਲ ਇਕੱਲੀ ਕਰੀਮ ਆ, ਉਹਨੂੰ ਸਾਰੇ ਦੇ ਵਿੱਚ ਫੇਰ ਮਿਕਸ ਕਰ ਲੈਣਾ ਵਾ। ਤੇ ਇਸ ਤਰ੍ਹਾਂ ਆ ਲਓ ਜੀ, ਮੈਂ ਕਿਹਾ ਐਨਕ ਵੀ ਲਾ ਦਿਆਂ, ਭੁੱਲ ਹੀ ਗਈ ਸੀ। ਤੇ ਇਹਨੂੰ ਸਾਰੇ ਇਸ ਤਰ੍ਹਾਂ ਆਪਾਂ ਚਿਹਰੇ ਤੇ ਫੇਰ ਲਗਾ ਕੇ ਇਹਨੂੰ ਚਾਰੇ ਚਿਹਰੇ ਤੇ ਇੱਕ ਸਾਰ ਕਰ ਲੈਣਾ। ਆਹ ਦੇਖੋ, ਇੱਕ ਸਾਰ ਕਰ ਲਈਆਂ ਨਾ। ਤੇ ਇਹਨੂੰ ਹੁਣ ਆਪਾਂ ਜਿਹੜੇ ਟਿਪਸ ਮੈਂ ਤੁਹਾਨੂੰ ਦੱਸਣ ਲੱਗੀ, ਇਹ ਇਸ ਤਰ੍ਹਾਂ ਕਰੋ, ਨੱਕ ਨੂੰ ਫੜ ਕੇ ਤੇ ਇਹਨੂੰ ਆਪਾਂ ਇਸ ਤਰਫ ਨੂੰ ਲੈ ਕੇ ਜਾਣਾ, ਕੰਨਾਂ ਦੀ ਸਾਈਡ ਨੂੰ, ਵਿੱਚ ਵਾਲੀ ਉਂਗਲ ਦੇ ਨਾਲ। ਤੇ ਇਹ ਤੁਸੀਂ ਕਾਊਂਟ ਕਰ ਲੈਣੇ ਆ, ਤੁਸੀਂ 11 ਕਰ ਲਓ, 10 ਕਰ ਲਓ, ਪਰ ਡੇਲੀ ਡੇਲੀ ਵੀ ਨਾ ਕਰੋ, ਤੀਸਰੇ ਦਿਨ ਵੀ ਕਰ ਲਓ ਨਾ, ਆਪਣਾ ਚਿਹਰਾ ਬਹੁਤ ਹੀ ਸੋਹਣਾ ਰਹੂਗਾ। ਚਿਹਰੇ ਦਾ ਮਤਲਬ ਗੋਰਾ ਹੋਣਾ ਨਹੀਂ ਹੁੰਦਾ, ਆਪਣੇ ਚਿਹਰੇ ਤੇ ਇੱਕ ਗਲੋ ਜਾਂ ਇੱਕ ਅੱਛਾਪਨ ਦਿਸਣਾ ਚਾਹੀਦਾ ਵੀ ਆਪਣੇ ਚਿਹਰੇ ਤੇ। ਤੇ ਇਹ ਦੋਨੇ ਤਰਫ ਮੈਂ ਤੁਹਾਨੂੰ ਦਿਖਾਤਾ ਵੀ ਦੋਨੋਂ ਤਰਫ ਇਸ ਤਰ੍ਹਾਂ ਕਰੋ। ਫਿਰ ਤੁਸੀਂ ਜੀ ਜਿਹੜਾ ਅਗਲਾ ਟਿਪਸ ਆ, ਉਹ ਆਪਣੇ ਬੁੱਲ ਇਸ ਤਰ੍ਹਾਂ ਇਹਨਾਂ ਦੇ ਆਹ ਟਿਪਸ ਕਰ ਲਓ। ਤੇ ਫਿਰ ਆਪਾਂ ਆਪਣੇ ਮੱਥੇ ਤੇ ਵੀ ਉੱਪਰ ਨੂੰ ਲੈ ਜਾਓ ਪਹਿਲਾਂ ਤੇ ਦੋਹਾਂ ਉਂਗਲੀਆਂ ਨਾਲ, ਤੇ ਉੱਪਰ ਨੂੰ ਲਿਜਾ ਕੇ ਫਿਰ ਜੀ ਆਪਾਂ ਦੇਖੋ ਸਾਰੇ ਕਰ ਲਿਆ, ਇੱਥੇ ਤੱਕ ਕਰ ਲਓ। ਆ ਹੁਣ ਆਪਣੇ ਇੱਕ ਇਸ ਤਰ੍ਹਾਂ ਕਰ ਲਓ, ਨੀਚੇ ਤੋਂ ਲੈ ਜਾਓ, ਕਿਉਂਕਿ ਆਪਣੇ ਇੱਥੇ ਵੀ ਥੋੜ੍ਹਾ ਜਿਹਾ ਪੈਣ ਲੱਗ ਜਾਂਦੇ ਆ ਵਲ। ਤੇ ਆਹ ਦੇਖੋ, ਇਹ ਵਲ ਤੁਸੀਂ ਦੇਖੋਗੇ ਥੋੜ੍ਹੇ ਜਿਹੇ ਦਿਨਾਂ 'ਚ ਆਪਣੇ ਆਪ ਆਪਣੇ ਫਰਕ ਲੱਗਣ ਲੱਗ ਜੂਗਾ। ਤੇ ਪਰ ਆਪਾਂ ਨੂੰ ਨਾ ਵੀ ਐਂ ਆ ਵੀ ਆਪਣਾ ਥੋੜ੍ਹਾ ਜਿਹਾ ਧਿਆਨ ਦੇਣਾ ਹੀ ਚਾਹੀਦਾ ਵਾ। ਤੇ ਇਹਦੇ ਉੱਪਰ ਦੀ ਲੈ ਜਾਓ ਹੁਣ ਨੱਕ ਦੇ ਇੱਕ ਇਹ ਟਿਪਸ ਆ। ਤੇ ਹੁਣ ਮੈਂ ਜਿਹੜਾ ਅਖੀਰਲਾ ਇੱਕ ਹੋਰ ਦੱਸਣ ਲੱਗੀ ਆ, ਸੌਰੀ, ਤੇ ਇਹ ਇੱਥੋਂ ਲੈ ਕੇ ਜਾਣਾ ਅੱਖਾਂ ਤੋਂ, ਕਿਉਂਕਿ ਇਹ ਵੀ ਆਪਣੇ ਡਿੱਗਣ ਲੱਗ ਜਾਂਦਾ ਚਿਹਰਾ, ਇਹਨੂੰ ਇੱਥੋਂ ਤੋਂ ਲੈ ਕੇ ਜਾਣਾ ਵਾ। ਤੇ ਆਹ ਦੇਖੋ, ਫਿਰ ਆਪਾਂ ਆ ਜਾਣਾ ਆਪਣੀ ਠੋਡੀ ਤੇ। ਆਪਾਂ ਚਿਹਰਾ ਤਾਂ ਕਹਿ ਦਿੰਦੇ ਬਹੁਤ ਸੋਹਣਾ ਹੋ ਗਿਆ, ਠੋਡੀ ਬੰਨੀ ਆਪਾਂ ਧਿਆਨ ਨਹੀਂ ਦਿੰਦੇ ਆਪਣੀ ਬੰਨੀ। ਚਾਹੇ ਤੁਸੀਂ ਇਸ ਤਰ੍ਹਾਂ ਕਰ ਲਓ, ਠੋਡੀ ਦੇ ਦੋਨਾਂ ਇਹ ਹਿੱਸਿਆਂ ਤੋਂ ਫੜ ਕਰਨਾ ਵਾ ਤੇ ਉਧਰ ਨੂੰ ਵੀ ਲੈ ਕੇ ਜਾਣੇ ਆ ਤੇ ਇੱਧਰ ਨੂੰ ਵੀ ਲੈ ਕੇ ਜਾਣੇ ਆ। ਤੇ ਇਹ ਦੇਖੋ ਮੈਂ ਕਰਦੀ, ਤੇ ਥੋੜ੍ਹੇ ਜਿਹੇ ਦਿਨਾਂ 'ਚ ਹੀ ਫਰਕ ਪੈ ਜਾਣਾ ਵਾ। ਦੇਖੋ ਹੋ ਗਿਆ ਨਾ। ਜਿਹੜੀ ਆਪਾਂ ਠੋਡੀ ਆ, ਉਹਦੇ ਉੱਤੇ ਆਏ ਆਏ ਮਸਾਜ ਕਰ ਲੈਣੀ। ਆਪਣੀ ਠੋਡੀ ਹੀ ਤਾਂ ਹੁੰਦੀ ਆ, ਕਹਿੰਦੇ ਹੁੰਦੇ ਨਾ ਬੜੀ ਤਿੱਖੀ ਜਿਹੀ ਠੋਡੀ ਵਾਲਾ ਜਾਂ ਬੜੀ ਸੋਹਣੀ ਠੋਡੀ ਵਾਲੀ, ਬੜੀ ਸੋਹਣਾ, ਉਹ ਚੀਜ਼ ਵੀ ਇਹ ਵੀ ਤਾਂ ਆਪਣੀ ਸੋਹਣੀ ਚਾਹੀਦੀ ਆ ਨਾ ਆਪਣੀ। ਤੇ ਦੇਖੋ ਇਹਨੂੰ ਵੀ ਆਪਾਂ ਬਿਲਕੁਲ ਸਾਫ਼ ਕਰ ਲਿਆ। ਫਿਰ ਆਪਣਾ ਇਹ ਟਿਪਸ ਵੀ ਕਰ ਲਓ ਵੀ ਆਪਣੇ ਇਹ ਵੀ ਇੱਥੋਂ ਵੀ ਆਪਣਾ ਥੋੜ੍ਹਾ ਸਕਿਨ ਢਲਣ ਲੱਗ ਜਾਂਦੀ ਹੈ, ਇਹਨੂੰ ਵੀ ਐਂ ਕਰ ਲਓ, ਐਂ ਕਰ ਲਓ। ਇਹ ਗਿਣਦੇ ਆ ਜੀ, ਨਾਲ ਦੀ ਨਾਲ ਗਿਣਦੇ ਜਾਣਾ, 1 2, ਜਿੰਨਾ ਹੋ ਜੋ। ਆਪਾਂ 11 ਦਾ ਰੱਖਿਆ ਹੋਇਆ ਵਾ ਤੇ 11 ਵਾਰੀ ਕਰਨਾ। ਫਿਰ ਆਪਾਂ ਜਿਹੜੀ ਸਾਰੇ ਭੁੱਲ ਜਾਂਦੇ ਆ, ਇਹ ਚੀਜ਼ ਨਹੀਂ ਦੱਸਦੇ, ਸਾਰਿਆਂ ਨਾਲੋਂ ਇੱਥੇ ਆਪਣੇ ਵਲ ਜ਼ਿਆਦਾ ਪੈਣ ਲੱਗ ਜਾਂਦੇ ਆ। ਤੇ ਇਹਨੂੰ ਆਪਾਂ ਗੋਲ ਗੋਲ ਕਰਨਾ, ਨਾ ਤਾਂ ਇਹ ਆਪਣੀ ਇੱਕ ਐਕਸਰਸਾਈਜ਼ ਹੋ ਜਾਂਦੀ ਆ, ਕਿਉਂਕਿ ਇੱਥੋਂ ਜ਼ਿਆਦਾ ਸਾਰੀਆਂ ਚੀਜ਼ਾਂ ਭਾਵਨਾਵਾਂ, ਜਦੋਂ ਆਪਾਂ ਕਿਸੇ ਤੋਂ ਹੈਰਾਨੀ ਨਾਲ ਪੁੱਛਦੇ ਹਾਂ ਜਾਂ ਆਪਾਂ ਨੂੰ ਟੈਨਸ਼ਨ ਹੁੰਦੀ ਆ, ਸਾਰੀ ਇਹੀ ਚੀਜ਼ ਇਕੱਠੀ ਹੁੰਦੀ ਆ।
ਤੇ ਨਾਲੇ ਆਪਾਂ ਨੂੰ ਜੇ ਵੀ ਕੋਈ ਸਟ੍ਰੈਸ ਵਗੈਰਾ ਨਾ, ਜੇ ਆਪਾਂ ਇਹ ਸਟੈਪ ਕਰਦੇ ਹਾਂ ਤਾਂ ਵੀ। ਤੇ ਹੁਣ ਜੀ ਇਹ ਆਪਾਂ ਅੱਖਾਂ ਵਾਲਾ ਸਟੈਪ ਵੀ ਕਰਦੇ ਹਾਂ। ਜਿਹੜਾ ਅੱਖਾਂ ਵਾਲਾ ਸਟੈਪ ਆ, ਇਹ ਠੀਕ ਆ, ਆਪਣੀਆਂ ਅੱਖਾਂ 'ਚ ਕੋਈ ਵੀ ਚੀਜ਼ ਪੈਂਦੀ ਆ, ਆਪਾਂ ਡਰਦੇ ਨਹੀਂ ਕਰਦੇ, ਪਰ ਆਹ ਤੁਸੀਂ ਜ਼ਰੂਰ ਕਰਨਾ। ਏਜ ਦੇ ਹਿਸਾਬ ਨਾਲ ਨਾ ਜਾਂ ਏਜ ਤੋਂ ਬਿਨਾਂ ਵੀ ਆਪਣੀਆਂ ਕਈ ਵਾਰ ਅੱਖਾਂ ਥੱਲੇ ਨੂੰ ਡਿੱਗਣ ਲੱਗ ਜਾਂਦੀਆਂ, ਕਿਉਂਕਿ ਅੱਜ ਕੱਲ੍ਹ ਜਿਹੜੀ ਸਟ੍ਰੈਸ ਆ ਇਹ ਸਾਰੀਆਂ ਚੀਜ਼ਾਂ ਕਰਦੀ ਆ। ਇਹ ਆਪਾਂ ਤਿੰਨ ਉਂਗਲਾਂ ਨਾਲ ਇਸ ਐਂ ਉੱਪਰ ਕਰ ਲੈਣੀ ਆ ਤੇ ਕਰਕੇ ਪਹਿਲਾਂ ਉੱਪਰ ਦੇਖਣਾ, ਫਿਰ ਪੂਰਾ ਖਿੱਚ ਪਾ ਕੇ ਅੱਖਾਂ ਨੂੰ ਨੀਚੇ ਨੂੰ ਕਰਨਾ। ਤੇ ਇਹ ਆਪਣੀ ਇੱਕ ਤਰ੍ਹਾਂ ਐਕਸਰਸਾਈਜ਼ ਵੀ ਆ ਤੇ ਆਪਣਾ ਇਹ ਇੱਕ ਥੋੜ੍ਹਾ ਸਟੈਪ ਵੀ ਹੋ ਜਾਂਦਾ ਵੀ ਆਪਣੀਆਂ ਅੱਖਾਂ ਨੂੰ ਕਿਵੇਂ ਆਪਾਂ ਫੇਸ਼ੀਅਲ ਦੇ ਤੌਰ 'ਤੇ ਵੀ ਹੋ ਜਾਂਦਾ। ਤੇ ਇਸ ਤਰ੍ਹਾਂ ਇਹ ਉੱਪਰ ਤੁਹਾਡੇ ਨਾ ਇਹ ਸਕਿਨ ਬਿਲਕੁਲ ਸਾਫ਼ ਸੁਥਰੀ ਦਿਸੂਗੀ ਜਦੋਂ ਕਰਾਂਗੇ, ਤੇ ਆਈਬਰੋ ਵੀ ਇੱਕ ਬਹੁਤ ਸੋਹਣੇ ਦਿਸਣਗੇ। ਤੇ ਆਹ ਵੀ ਇੱਕ ਛੋਟਾ ਜਿਹਾ ਸਟੈਪ ਕਰ ਲਓ। ਇੱਥੇ ਵੀ ਆਪਾਂ ਸਾਰੇ ਭੁੱਲ ਜਾਂਦੇ ਹਾਂ, ਸਾਰੇ ਕਰ ਲੈਂਦੇ ਹਾਂ, ਫੇਸ਼ੀਅਲ ਹੋਵੇ ਚਾਹੇ ਆਪਾਂ ਚੀਜ਼ਾਂ ਲਾਉਣ ਵਾਲੀਆਂ, ਇਹ ਸਭ ਭੁੱਲ ਜਾਂਦੇ ਆ। ਇਹ ਨਹੀਂ ਭੁੱਲਣਾ ਹੈਗਾ, ਕਿਉਂਕਿ ਆਪਣੀ ਨੱਕ ਉੱਪਰੋਂ ਵੀ ਥੋੜ੍ਹੀ ਚਮਕ ਚਾਹੀਦੀ ਆ। ਤੇ ਆਈਬਰੋ ਦੀ ਫੇਸ਼ੀਅਲ ਇਸ ਤਰ੍ਹਾਂ ਵਾ, ਫਿਰ ਉਹਨੂੰ ਫੜ ਕੇ ਰੱਖਣਾ, ਉੱਧਰੋਂ ਵੀ ਵਿੱਚੋਂ ਲੈ ਕੇ ਜਾਣਾ। ਤੇ ਇਹ ਹੋ ਗਈ ਆਪਣੀ ਆਈਬਰੋ ਦੀ। ਤੇ ਹੁਣ ਥੋੜ੍ਹਾ ਜਿਹਾ ਹੋਰ ਆਪਾਂ ਕਰੀਮ ਲਾ ਲਾਂਗੇ। ਤੇ ਇਹ ਆਪਣੇ ਜਿਹੜਾ ਨੱਕ ਅੱਗੇ ਹੁੰਦਾ, ਇਹ ਆਪਣਾ ਥੋੜ੍ਹਾ ਚਮਕਦਾ ਹੋਣਾ ਚਾਹੀਦਾ, ਤੇ ਨੱਕ 'ਤੇ ਪੂਰਾ ਧਿਆਨ ਦਿੱਤਾ ਹੋਇਆ। ਤੇ ਇਸ ਤਰ੍ਹਾਂ ਨੱਕ ਨੂੰ ਵੀ ਆਪਾਂ ਪੂਰੀ ਐਕਸਰਸਾਈਜ਼ ਕਰਨੀ ਹੈ, ਮਸਾਜ ਕਰਨੀ ਹੈ ਨੱਕ ਦੀ। ਤੇ ਆਹ ਦੇਖੋ ਜੀ, ਹੁਣ ਤੁਸੀਂ ਕੀ ਕਰਨਾ ਵਾ, ਇੱਥੇ ਥੋੜ੍ਹੀ ਥੋੜ੍ਹੀ ਹੋਰ ਕਰੀਮ ਲਾ ਕੇ, ਤੇ ਇਹ ਕਰੀਮ ਹੀ ਲਾਉਣੀ ਆ, ਕਿਉਂਕਿ ਆਹ ਆਪਾਂ ਹੈਗੀ ਲਿਪਸ ਦੀ, ਲਿਪਸ ਦੇ ਉੱਪਰ ਵੀ ਇਹ ਆਪਾਂ ਉਸੇ ਟਾਈਮ ਹੀ ਲਾ ਲੈਣੀ ਆ। ਤੁਸੀਂ ਦੇਖੋਗੇ ਬਿਨਾਂ ਲਿਪਸਟਿਕ ਤੋਂ ਵੀ ਆਪਣੇ ਨਾ ਲਿਪਸ ਪਿੰਕ ਜਾਂ ਬਹੁਤ ਸੋਹਣੇ ਲੱਗਦੇ ਰਹਿਣਗੇ। ਇਹ ਜ਼ਰੂਰ ਕਰਿਓ, ਤੁਸੀਂ ਦੇਖਣਾ ਤੁਹਾਡੇ ਨਰਮ ਨਰਮ ਰਹਿਣਗੇ। ਅੱਗੇ ਜੀ ਠੰਡ ਵੀ ਆਉਂਦੀ ਜਾਂਦੀ ਆ, ਇਹ ਕਰੀਮ ਨੇ ਹੀ ਆਪਣੇ ਲਿਪਸ ਵਗੈਰਾ ਬਚਾਉਣੇ ਆ। ਇਹ ਜਿਹੜੀ ਹਲਦੀ ਤੇ ਕਰੀਮ ਦਾ ਵਾ, ਇਹ ਠੰਡ ਤੋਂ ਹੁਣ ਜਦੋਂ ਠੰਡ ਆਊਗੀ ਨਾ, ਜਿਹੜੀ ਸਕਿਨ ਆਪਣੀ ਜਾਂ ਆਪਣੇ ਬੁੱਲ ਆਏਂ ਹੋ ਜਾਂਦੇ ਆ, ਤੇ ਉਹ ਇਹ ਬਹੁਤ ਜ਼ਿਆਦਾ ਬਚਾਅ ਕਰਦੇ। ਤੇ ਆਏਂ ਹੁਣ ਬਾਕੀ ਜੋ ਵੀ ਆਪਣੇ ਹੈ ਹੱਥਾਂ 'ਤੇ ਲਾ ਲਈ। ਤੇ ਇਹ ਹੱਥਾਂ 'ਤੇ ਲਾ ਕੇ ਤੇ ਹੁਣ ਐਂਡ ਵਾਲਾ ਜਿਹੜਾ ਹੈਗਾ ਉਹ ਆਪਾਂ ਕੀ ਕਰਨਾ, ਐਲੋਵੀਰਾ ਲੈਣਾ, ਉਹ ਦੂਜਾ ਗੁਲਾਬ ਜਲ ਲੈਣਾ। ਗੁਲਾਬ ਜਲ ਕੀ ਆ, ਇਹ ਆਪਾਂ ਆਪਦੀਆਂ ਅੱਖਾਂ ਦੇ ਉੱਤੇ ਇਹਦੀ ਐਂ ਮਸਾਜ ਕਰਨੀ ਆ ਤੇ ਆਰਾਮ ਆਰਾਮ ਨਾਲ ਹੀ ਕਰਨੀ ਆ। ਤੇ ਆਹ ਦੇਖੋ, ਸਾਰੇ ਮੂੰਹ ਦੇ ਉੱਤੇ ਵੀ ਹਲਕਾ ਹਲਕਾ ਇਹਨੂੰ ਲਾ ਲੈਣਾ ਵਾ। ਇੱਕ ਤਾਂ ਜੀ ਇਹ ਸਮੈਲ ਬੜੀ ਸੋਹਣੀ ਲੱਗੂਗੀ ਇਹਦੀ, ਤੇ ਆਪਾਂ ਫਰੈਸ਼ ਫਰੈਸ਼ ਲੱਗਾਂਗੇ ਜਦੋਂ ਆਪਾਂ ਗੁਲਾਬ ਜਲ ਲਾਉਂਦੇ ਹਾਂ ਆਪਾਂ ਸਾਰੇ ਮੂੰਹ 'ਤੇ। ਇਸ ਤਰ੍ਹਾਂ ਤੁਸੀਂ ਸਾਰੇ ਲਾ ਲੈਣਾ ਤੇ ਦੇਖਣਾ ਵੀ ਬਹੁਤ ਹੀ ਆਪਾਂ ਸੋਹਣੇ ਲੱਗਦੇ ਹਾਂ। ਇਸ ਤਰ੍ਹਾਂ ਜੇ ਆਪਾਂ ਥੋੜ੍ਹੀ ਜਿਹੀ ਵੀ ਹਿੰਮਤ ਕਰੀਏ ਵੀ 5-10 ਮਿੰਟ ਜ਼ਰੂਰ ਆਪਣੀ ਸਕਿਨ ਨੂੰ ਦੂਜੇ ਜਾਂ ਤੀਜੇ ਦਿਨ ਦੇਈਏ, ਤੇ ਆਪਣੇ ਫਰਕ ਬਹੁਤ ਜ਼ਿਆਦਾ ਪੈ ਜਾਂਦਾ। ਜਿਹੜੇ ਆਪਾਂ ਪੈਸੇ ਫਾਲਤੂ ਚੀਜ਼ਾਂ ਦੇ ਖਰਚ ਕਰਦੇ ਹਾਂ, ਦੇਖੋ ਆਪਣੇ ਘਰੇ ਇੱਕ ਤਰ੍ਹਾਂ ਫ੍ਰੀ ਵਾਂਗੂ ਆਪਾਂ ਨੂੰ ਚੀਜ਼ ਮਿਲ ਜਾਂਦੀ ਹੈ, ਤਾਂ ਬਿਲਕੁਲ ਹੀ ਫ੍ਰੀ ਆ। ਤੇ ਤੁਸੀਂ ਦੇਖੋਗੇ ਇਹ ਸਭ ਤੋਂ ਜ਼ਿਆਦਾ ਵਧੀਆ ਵਾ। ਤੇ ਮੈਂ ਹੁਣ ਤੁਹਾਨੂੰ ਇਹ ਦੱਸਤੇ ਟਿਪਸ। ਤੇ ਇਹ ਹੈਗਾ ਇੱਕ ਚੁਟਕੀ ਦੀ ਕੀਮਤ।
ਤੇ ਤੁਸੀਂ ਦੇਖੋਗੇ ਕੀਮਤ ਕਿੰਨੀ ਆ। ਆਪਾਂ ਇਤਨੇ ਮਹਿੰਗੇ ਫੇਸ਼ੀਅਲ, ਇੰਨੀਆਂ ਮਹਿੰਗੀਆਂ ਕਰੀਮਾਂ ਲਾ ਲਾ ਕੇ, ਲੈ ਲੈ ਕੇ ਲਾਉਂਦੇ ਆ। ਤੇ ਇਹ ਫਿਰ ਮੈਂ ਤੁਹਾਨੂੰ ਦੱਸ ਦਿਆਂ ਵੀ ਭਾਈ ਐਲੋਵੀਰਾ ਲੈ ਲਓ, ਗੁਲਾਬ ਜਲ ਲੈ ਲਓ ਤੇ ਇਹ ਕਰੀਮ ਜ਼ਰੂਰ ਲੈਣੀ ਆ। ਕਰੀਮ ਦੇ ਵਿੱਚ ਹਲਦੀ ਪਾਉਣੀ ਆ। ਤੇ ਤੁਸੀਂ ਹੁਣ ਇਹ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਸਾਰਿਆਂ ਨੂੰ ਪਸੰਦ ਆਈ। Thank you so much ਤੇ।